ਇੱਕ ਡੌਂਕੀ ਲਾ ਕੇ ਗਏ ਆ ਤਾਂ ਰੋਂਦੇ ਰੋਂਦੇ ਆਏ ਆ ਪੰਜਾਬੀ। ਤਾਂ ਹੁਣ ਤੁਹਾਨੂੰ ਇਹ ਇੱਕ ਵੀਡੀਓ ਦਿਖਾਉਣੀ ਆ, ਸਾਡੇ ਨੌਜਵਾਨ ਜਿਹੜੇ ਉੱਥੇ ਡੀਪੋਰਟ ਹੋ ਕੇ ਆਏ ਆ। ਪਹਿਲਾਂ ਇਹ ਵੀਡੀਓ ਸੁਣੋ, ਫਿਰ ਆਪਾਂ ਅਗਲੇ ਵਿਚਾਰ ਤੁਹਾਡੇ ਨਾਲ ਕਰਦੇ ਆ ਸਾਂਝੇ।
ਡੋਂਕੀ ਕਿਉਂ ਲਵਾਈ ਉਹਨਾਂ ਨੇ? ਕਿਉਂ ਡੋਂਕੀ ਲਵਾਈ ਉਹਨਾਂ ਨੇ? ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਹੋ ਕੇ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ।
119 ਭਾਰਤੀਆਂ ਨੂੰ ਜਿਹੜਾ ਅਮਰੀਕਾ ਦੇ ਵੱਲੋਂ Deport ਕੀਤਾ ਗਿਆ। ਇਸ ਵੇਲੇ ਆਪਾਂ ਜਿਹੜਾ ਅੰਮ੍ਰਿਤਸਰ ਏਅਰਪੋਰਟ ਤੇ ਆ, ਗੁਰੂ ਰਾਮਦਾਸ ਜੀ ਏਅਰਪੋਰਟ, ਤੇ ਇਧਰਲੇ ਪਾਸੇ ਜਿਹੜੀ ਪੂਰੀ ਫੋਰਸ ਲੱਗੀ ਹੋਈ ਆ ਤੇ ਦੂਜੇ ਪਾਸੇ ਜਿਹੜੇ ਪੰਜਾਬੀ Deport ਕੀਤੇ ਗਏ ਨੇ, ਕੁਝ ਟਾਈਮ ਦੇ ਵਿੱਚ ਹੀ ਜਿਹੜੇ ਆ ਰਹੇ ਨੇਗੇ। ਜਹਾਜ਼ ਉਤਰਨ ਵਾਲਾ। ਤੁਸੀਂ 67 ਪੰਜਾਬੀ ਤੁਸੀਂ ਸੁਣਿਆ ਹੋਣਾ ਨਾ ਵੀ 67 ਪੰਜਾਬੀ ਜਿਹੜੇ ਉਹ Deport ਕੀਤੇ ਗਏ ਨੇ। ਕੁੱਲ ਗਿਣਤੀ ਹੈ ਜਿਹੜੀ ਕੋਈ 114 ਕਹਿ ਰਿਹਾ, ਕੋਈ 119 ਕਹਿ ਰਿਹਾ। ਹੁਣ ਜਦੋਂ ਜਹਾਜ਼ ਆਊਗਾ ਉਦੋਂ ਹੀ ਪਤਾ ਲੱਗੂਗਾ। ਬੜੇ ਪਰਿਵਾਰ ਨੇ ਜਿਹੜੇ ਆਪਣੇ ਬੱਚਿਆਂ ਨੂੰ ਲੈਣ ਆਏ ਨੇ, ਆਪਣੇ Deport ਹੋਏ ਬੱਚਿਆਂ ਨੂੰ ਜਿਹੜਾ ਲੈਣ ਆਏ ਨੇ। ਇੰਨਾ ਹੀ ਪਰਿਵਾਰਾਂ ਨੇ 40 40, 50 50 ਲੱਖ ਲਾ ਕੇ ਆਪਣੇ ਪੁੱਤਰਾਂ ਨੂੰ ਜਿਹੜਾ ਅਮਰੀਕਾ ਭੇਜਿਆ ਸੀਗਾ, ਡੌਂਕੀ ਲਾ ਕੇ ਗਏ ਸੀ ਤੇ ਬਹੁਤ ਸਾਰੇ ਲੋਕ ਜਿਹੜੇ 3-3, 4-4 ਮਹੀਨਿਆਂ ਦੇ ਵਿੱਚ ਅਮਰੀਕਾ ਮੈਕਸੀਕੋ ਦੀ ਕੰਧ ਟੱਪ ਕੇ ਪਹੁੰਚੇ ਸੀਗੇ। ਤੇ ਹੁਣ ਜਿਹੜਾ ਟਰੰਪ ਸਰਕਾਰ ਦੇ ਵੱਲੋਂ ਇਹਨਾਂ ਭਾਰਤੀਆਂ ਨੂੰ, ਇਹਨਾਂ ਪੰਜਾਬੀਆਂ ਨੂੰ Deport ਕਰ ਦਿੱਤਾ ਗਿਆ, ਸਾਰਾ ਜਿੰਨਾ ਵੀ ਪੈਸਾ ਲਾਇਆ ਸੀ ਉਹ ਖਰਾਬ ਹੋ ਗਿਆ। ਤੇ ਬੜੇ ਲੋਕਾਂ ਵੱਲੋਂ ਅੰਮ੍ਰਿਤਸਰ ਏਅਰਪੋਰਟ ਤੇ ਰੋਸ ਵੀ ਜਤਾਇਆ ਜਾ ਰਿਹਾ ਕਿ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਉਹ ਮਾੜੀਆਂ ਨੇਗੀਆਂ, ਸਾਡਾ ਜਿਹੜਾ ਆਪਾਂ ਕਹਿੰਦੇ ਸਿਸਟਮ ਹੈ ਉਹ ਬਹੁਤ ਜ਼ਿਆਦਾ ਮਾੜਾ। ਕਈ ਮਾਪੇ ਇੱਥੇ ਜਿਹੜੇ ਰੋ ਵੀ ਰਹੇ ਨੇ। ਆ ਤੁਸੀਂ ਅੰਮ੍ਰਿਤਸਰ ਏਅਰਪੋਰਟ ਦੀਆਂ ਲਾਈਵ ਜਿਹੜੀਆਂ ਤਸਵੀਰਾਂ ਵੇਖ ਰਹੇ ਹੋ। ਕੁਝ ਟਾਈਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਆਉਣ ਵਾਲਾ, ਜਿਨ੍ਹਾਂ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਵੀ ਪੰਜਾਬ ਨੂੰ ਜਿਹੜਾ ਸਾਜ਼ਿਸ਼ ਬਣਾਇਆ ਜਾ ਰਿਹਾ ਵੀ ਅੰਮ੍ਰਿਤਸਰ ਹੀ ਕਿਉਂ ਜਹਾਜ਼ ਉਤਰਦਾ, ਜਦ ਕਿ ਹੋਰ ਵੀ ਸਟੇਟਾਂ ਦੇ ਕਈ ਜਿਹੜੇ ਇੱਥੇ ਨੌਜਵਾਨ ਹੈਗੇ ਨੇ, ਗੁਜਰਾਤ ਦੇ ਵੀ ਨੇ, ਹਰਿਆਣੇ
ਇਸ ਨੌਜਵਾਨ ਨੇ ਦੱਸਿਆ ਵੀ ਜਿਹੜੇ ਸਾਡੇ ਪੰਜਾਬੀ ਡੌਂਕੀ ਲਾ ਕੇ ਜਾਂਦੇ ਆ ਤੇ ਇਹ ਜਿਹੜੇ ਉਧਰਲੇ ਏਜੰਟ ਹੁੰਦੇ ਆ, ਡੌਕਰ ਹੁੰਦੇ ਆ ਜਿਹੜੇ, ਉਧਰੋਂ ਉਹ ਅਟੈਂਡ ਕਰਦੇ ਆ, ਸਾਡੇ ਪੰਜਾਬੀਆਂ ਨੂੰ ਲੈ ਕੇ ਜਾਂਦੇ ਆ। ਤਾਂ ਹੁਣ ਗੱਲ ਇੰਨੀ ਕੁ ਆ, ਜਿਵੇਂ ਰਵਨੀਤ ਬਿੱਟੂ ਦਾ ਕਹਿਣਾ ਤੇ ਜੋ ਕੁਲਦੀਪ ਧਾਲੀਵਾਲ ਦਾ ਕਹਿਣਾ ਹੈਗਾ ਵੀ ਜਿਹੜੇ ਸਾਡੇ ਪੰਜਾਬੀ ਉਧਰ ਜਾਂਦੇ ਆ, ਕਿਉਂਕਿ ਹੁਣ ਉਧਰ ਟਰੰਪ ਦੀ ਸਰਕਾਰ ਆ, ਵੀ ਉਧਰ ਏਜੰਟਾਂ ਨੂੰ ਵੀ ਇਹ ਉਹਨਾਂ ਨੂੰ ਕਹਿ ਦੇਣਾ ਚਾਹੀਦਾਗਾ ਵੀ ਦੇਖੋ ਭਾਈ, ਜੋ ਪਹਿਲਾਂ ਸਾਰੇ ਸਾਡੇ ਪੰਜਾਬੀ ਪਹਿਲਾਂ ਆਉਂਦੇ ਸੀ, ਵੀ ਹੁਣ ਇਹ ਸਰਕਾਰ ਬਦਲ ਚੁੱਕੀ, ਉਹਨਾਂ ਵੱਲੋਂ ਇੱਕ ਨਿਊਜ਼ ਜਾਂ ਕਿਸੇ ਟਰੰਪ ਰਾਹੀਂ ਇੱਕ ਜੋ ਇਹ ਗੱਲ ਪਹੁੰਚਾਉਣੀ ਚਾਹੀਦੀ ਆ ਵੀ ਜਿੰਨੇ ਵੀ ਪੰਜਾਬੀ ਆ ਹੁਣ ਇਸ ਤੋਂ ਬਾਅਦ ਬਾਹਰ ਨਾ ਆਉਣ, ਅਮਰੀਕਾ ਦੇ ਵਿੱਚ ਨਾ ਆਉਣ, ਨਾ ਡੌਂਕੀ ਲਾ ਕੇ, ਨਾ ਕੋਈ ਇੱਕ ਨੰਬਰ ਚ ਆਵੇ।
ਕਿਉਂਕਿ ਜਿਹੜਾ ਬੁਰਾ ਵਰਤਾਵ ਹੁੰਦਾ, ਅੱਜ ਹਰ ਇੱਕ ਮਾਂ ਦੇ ਅੱਖ ਦੇ ਵਿੱਚ ਹੰਝੂ ਆ, ਕਿਉਂਕਿ ਇੰਨਾ ਦਰਦ ਆ ਪੰਜਾਬ ਨੂੰ ਲੈ ਕੇ। ਮੈਂ ਕਹਿਣਾ ਜਿਹੜੇ ਉੱਥੇ ਮੂਹਰੇ ਗਏ ਆ, ਉਹਨਾਂ ਦੀਆਂ ਵੀ ਅੱਖਾਂ ਭਰ ਆਈਆਂ ਅੱਜ। ਜਿਹੜੇ ਸਾਡੇ ਪੰਜਾਬੀ ਗਏ ਆ ਨਾ, ਇੰਨਾ ਕੁਝ ਕੋਈ ਆਪਣਾ ਘਰ-ਬਾਰ ਵੇਚ ਕੇ, ਜਿਹੜਾ ਕੋਈ ਘਰੇ ਆਪਾਂ ਕਹਿੰਦੇ ਆ ਵੀ ਮੱਝਾਂ ਕੱਟੇ ਵੇਚੇ, ਸਾਰਾ ਕੁਝ ਵੇਚ ਕੇ ਬਾਗੇ, ਤਾਂ ਬੇਘਰ ਹੋ ਕੇ ਗਏ ਅੱਧੇ ਕੁ ਤਾਂ। ਤਾਂ ਉਹਨਾਂ ਨੇ ਰੋਂਦੇ ਰੋਂਦੇ ਆਏ ਆ ਪੰਜਾਬੀ ਉਧਰੋਂ, ਦਹਾੜਾਂ ਮਾਰਦੇ ਆਏ ਆ, ਕਹਿੰਦੇ ਵੀ ਸਾਡੇ ਨਾਲ ਇੰਨਾ। ਹੁਣ ਤੁਹਾਨੂੰ ਕੀ ਦੱਸਾਂ ਮੈਂ, ਕਿੰਨੇ ਘਰ, ਘੱਟੋ ਘੱਟ 10-15 ਇੰਟਰਵਿਊਆਂ ਸੁਣ ਚੱਲੀਆਂ, ਕੋਈ ਇੱਕ ਅੱਧੀ ਇੰਟਰਵਿਊ ਨਹੀਂ ਹੈਗੀ। ਫਿਰ ਤਾਂ ਮੈਂ ਤੁਹਾਨੂੰ ਦੱਸਦਾ, ਘੱਟੋ ਘੱਟ ਇਹ 10-15 ਘਰਾਂ ਦੇ ਵਿੱਚੋਂ ਜਿਹੜੇ 10-15 ਘਰ ਇੱਕ ਰੋ ਰਹੇ ਅੱਜ, ਪੰਜਾਬ ਦੇ ਬੱਚੇ ਬੱਚੇ ਦੇ ਅੱਖ ਦੇ ਵਿੱਚ ਹੰਝੂ ਆ, ਜਿਹਦੇ ਵਿੱਚ ਹੁਣ ਇਹ ਇੰਨਾ ਬੁਰਾ ਵਰਤਾਵ ਹੋ ਰਿਹਾ ਸਾਡੇ ਪੰਜਾਬੀਆਂ ਨਾਲ, ਕੈਦੀਆਂ ਵਾਂਗੂ ਲਿਆਤਾ ਜਾਂਦਾ। ਜਿਹੜਾ ਹੁਣ ਕੁਲਦੀਪ ਧਾਲੀਵਾਲ ਆ, ਇਹ ਉੱਥੇ ਏਅਰਪੋਰਟ ਤੇ ਪਹੁੰਚੇ ਆ ਰਾਤ ਦੇ 1 ਵਜੇ ਦਾ ਸਮਾਂ। ਕੋਈ ਲੀਡਰ ਨਹੀਂ ਜਾਂਦਾ, ਕਿਉਂਕਿ ਕਿਸੇ ਨੂੰ ਕੋਈ ਮਤਲਬ ਨਹੀਂ, ਕੋਈ ਆਉਂਦਾ ਚਾਹੇ ਜਾਂਦਾ, ਕੋਈ ਮਤਲਬ ਨਹੀਂ। ਜਿਹੜਾ ਸੀਐਮ ਭਗਵੰਤ ਮਾਨ ਆ ਪੰਜਾਬ ਦਾ ਤੇ ਸੈਂਟਰ ਸਰਕਾਰ ਆ ਜਿਹੜਾ ਮੋਦੀ, ਹੁਣ ਸਾਰਾ ਇਲਜ਼ਾਮ ਸਾਡੇ ਪੰਜਾਬੀ ਇਹਦੇ ਤੇ ਲਾਉਂਦੇ ਆ ਤੇ ਲਾਉਣਾ ਵੀ ਚਾਹੀਦਾ, ਕਿਉਂਕਿ ਇਹਨਾਂ ਦਾ ਹੁਣ ਐਡੇ ਜੋ ਪ੍ਰਧਾਨ ਮੰਤਰੀ ਦਾ ਹੋਣ ਦੇ ਨਾਤੇ ਕੁਝ ਵੀ ਕਰ ਸਕਦਾ। ਜਦੋਂ ਟਰੰਪ ਨੂੰ ਮਿਲਦੇ ਜੁਲਦੇ ਉਧਰ ਜਾਂਦੇ ਆ ਤਾਂ ਇਹ ਕੁਝ ਵੀ ਕਹਿ ਸਕਦੇ ਆ ਵੀ ਜਿਹੜੇ ਸਾਡੇ ਪੰਜਾਬੀਆਂ ਦੇ ਇੰਨੇ ਰੁਪਏ ਲੱਗੇ ਆ, 50-50 ਲੱਖ, 40-40 ਲੱਖ, ਇਹਨਾਂ ਦਾ ਪਹਿਲਾ ਨੰਬਰ ਤਾਂ ਰੁਪਏ ਵਾਪਸ ਜਿੰਨੇ ਲੱਗੇ ਆ ਓਨੇ ਵਾਪਸ ਭੇਜਣੇ ਚਾਹੀਦੇ ਆ। ਜੋ ਵੀ ਇਹ ਆਪਣਾ ਪਸ਼ੂ ਡੰਗਰ ਸਾਰਾ ਵੇਚ ਕੇ ਉਧਰ ਗਏ ਆ, ਤਾਂ ਕੋਈ ਆਪਣੀਆਂ ਜ਼ਮੀਨਾਂ ਸਾਰੀਆਂ ਆਪਾਂ ਕਹਿੰਦੇ ਬੇਘਰ ਹੋ ਕੇ ਧਰ ਕੇ, ਕੋਈ ਗਹਿਣੇ ਧਰ ਕੇ, ਕੋਈ ਵੇਚ ਵੱਟ ਕੇ ਜਿਵੇਂ ਵੀ ਗਏ ਆ, ਤਾਂ ਬਹੁਤ ਬੁਰਾ ਵਰਤਾਵ ਹੋ ਰਿਹਾ ਪੰਜਾਬੀਆਂ ਨਾਲ। ਤਾਂ ਹੁਣ ਇੱਕ ਅਪੀਲ ਹੋਰ ਕੀਤੀ ਆ ਰਵਨੀਤ ਬਿੱਟੂ ਬੰਨੀਓਂ ਵੀ ਇਹ ਕਹਿਣਾ ਵੀ ਜਿਹੜੇ ਉਧਰਲੇ ਏਜੰਟ ਆ ਤੇ ਜਿਹੜੇ ਇੱਧਰਲੇ ਸਾਡੇ ਭਾਰਤ ਦੇ ਵਿੱਚ ਭੇਜ ਰਹੇ ਆ, ਇਹਨਾਂ ਦੇ ਸਾਰਿਆਂ ਦੇ ਉੱਪਰ ਇੱਕ ਕਾਰਵਾਈ ਕੀਤੀ ਜਾਊਗੀ। ਉਧਰੋਂ ਟਰੰਪ ਨੂੰ, ਰਾਸ਼ਟਰਪਤੀ ਨੂੰ ਉਹਨਾਂ ਨੇ ਇੱਕ ਅਪੀਲ ਕੀਤੀ ਹੈ ਵੀ ਉਧਰੋਂ ਰਾਸ਼ਟਰਪਤੀ ਨੂੰ ਇਹ ਕਹਿਣਾਗਾ, ਜਿਹੜੇ ਉਧਰਲੇ ਡੌਕਰ ਜਾਂ ਏਜੰਟ ਬੁਲਾ ਰਹੇ ਆ ਸਾਡੇ ਪੰਜਾਬੀਆਂ ਨੂੰ, ਵੀ ਉਹਨਾਂ ਵੱਲੋਂ ਇੱਕ ਨਿਊਜ਼ ਪਾ ਕੇ ਤਾਂ ਇਹ ਕਹਿਣਾ ਚਾਹੀਦਾ ਅਮਰੀਕਾ ਵੱਲੋਂ ਵੀ ਹੁਣ ਇੱਧਰ ਪੰਜਾਬੀ ਕੋਈ ਨਾ ਆਵੇ, ਕਿਉਂਕਿ ਜਿਹੜੇ ਕੋਈ ਗੈਰ ਤਰੀਕੇ ਨਾਲ ਜਾਂਦੇ ਆ ਸਾਰਿਆਂ ਨੂੰ ਡੀਪੋਰਟ ਕੀਤਾ ਜਾਊ। ਪਹਿਲਾ ਨੰਬਰ ਤਾਂ ਹੁਣ ਜਾਂਦਾ ਹੀ ਨਹੀਂ ਕੋਈ ਪੰਜਾਬੀ, ਕਿਉਂਕਿ ਬਹੁਤ ਜੋ ਬੁਰਾ ਹਸ਼ਰ ਹੋ ਰਿਹਾ ਪੰਜਾਬੀਆਂ ਦਾ, ਤਾਂ ਹੁਣ ਇਹ ਤੋਂ ਬਾਅਦ ਤਾਂ ਕੋਈ ਜਾਣਾ ਹੀ ਨਹੀਂ, ਕਿਉਂਕਿ ਹੁਣ ਸਾਰਿਆਂ ਦੀਆਂ ਅੱਖਾਂ ਖੁੱਲ੍ਹ ਚੁੱਕੀਆਂ। ਜਿਹੜੇ 40-40 ਰੁਪਿਆ ਲੱਖ ਲਾ ਕੇ ਹੁਣ ਰੋਂਦੇ ਆਉਂਦੇ ਆ ਪੰਜਾਬ ਦੇ ਵਿੱਚ। ਚਲੋ ਜੀ, ਖਾਸ ਕਰਕੇ ਜਿਹੜਾ ਇਹ ਨੌਜਵਾਨ ਜੋ ਤੁਸੀਂ ਗੱਲਬਾਤ ਸੁਣੀ ਲਈ, ਤਾਂ ਹੁਣ ਜਿਹੜੇ ਆਪਾਂ ਅਗਲੇ ਵਿਚਾਰ ਫਿਰ ਸਾਂਝੇ ਕਰਾਂਗੇ, ਕਿਉਂਕਿ ਇਹ ਹਾਈਲਾਈਟ ਮੁੱਦਾ ਬਣ ਚੁੱਕੀ ਹੈ ਇਹ ਖਬਰ, ਜੋ ਇੱਕ ਪਰਿਵਾਰਾਂ ਬੰਨੀਓਂ ਬਹੁਤ ਆਪਾਂ ਕਹਿ ਦਈਏ ਦਰਦ ਭਰੀਆਂ ਕਹਾਣੀਆਂ ਬਣ ਚੁੱਕੀਆਂ ਇੱਕ ਤਰ੍ਹਾਂ ਦੀਆਂ, ਕਿਉਂਕਿ ਦਿਲ ਦੇ ਵਿੱਚ ਇੰਨਾ ਦਰਦ ਹੁੰਦਾ ਜਦੋਂ ਸੁਣਦੇ ਆ ਸਾਡੇ ਪੰਜਾਬੀਆਂ ਨਾਲ ਵੀ ਇੰਨਾ ਕੁਝ ਹੋ ਰਿਹਾ, ਕਿਉਂਕਿ ਇੱਕ ਕੈਦੀਆਂ ਵਾਂਗੂ ਲਿਆਤਾ ਜਾਂਦਾ ਤੇ ਇੰਨੇ ਰੁਪਈਏ ਬਰਬਾਦ ਕਰਕੇ ਗਏ ਆ ਜਿਹੜੇ ਕੰਗਾਲ ਹੋ ਜਾਂਦੇ ਆ। ਕੀ ਪਤਾ ਮਾਂ ਪਿਓ ਨੇ ਕਿਵੇਂ ਕੀ ਸੋਚ ਕੇ ਕੋਈ ਪੜ੍ਹਾਈ ਕਰਨ ਗਿਆ, ਕੋਈ ਉਧਰ ਕਾਰੋਬਾਰ ਕਰਨ ਗਿਆ, ਆਪਣਾ ਇੱਧਰਲਾ ਵੇਚ ਕੇ ਸਾਰਾ ਕੁਝ, ਪਸ਼ੂ ਡੰਗਰ ਵੇਚ ਕੇ, ਤਾਂ ਜ਼ਮੀਨਾਂ ਗਹਿਣੇ ਧਰ ਕੇ ਸਾਰਾ ਕੁਝ ਵੇਚ ਵੱਟ ਕੇ ਗਏ ਆ, ਤਾਂ ਇੰਨਾ ਬੁਰਾ ਵਰਤਾਵ ਕਰ ਹੋ ਰਿਹਾ ਪੰਜਾਬੀਆਂ ਨਾਲ। ਚਲੋ ਜੀ, ਖਾਸ ਕਰਕੇ ਜੋ ਅੱਜ ਦੀਆਂ ਖਬਰਾਂ, ਇਹ ਤੁਹਾਡੇ ਨਾਲ ਵਿਚਾਰ ਆਪੇ ਆਪਣੇ ਸਾਂਝੇ ਕੀਤੇ, ਜੋ ਅੰਮ੍ਰਿਤਸਰ ਏਅਰਪੋਰਟ ਤੋਂ ਸਾਡੇ ਪੰਜਾਬੀ ਜੋ ਘੱਟੋ ਘੱਟ 119 ਦੱਸੇ ਗਏ ਆ, ਜੋ ਤਰ੍ਹਾਂ ਤਰ੍ਹਾਂ ਦੇ ਸ਼ਹਿਰਾਂ ਤੋਂ, ਪਟਿਆਲਾ, ਸੰਗਰੂਰ, ਰੋਪੜ ਤੇ ਚੰਡੀਗੜ੍ਹ, ਮੋਹਾਲੀ, ਜੋ ਕਿ ਤਰ੍ਹਾਂ ਤਰ੍ਹਾਂ ਦੇ ਸ਼ਹਿਰਾਂ ਦੇ ਉੱਤੋਂ ਇਹ ਖਬਰਾਂ ਜੋ ਹਾਈਲਾਈਟ ਮੁੱਦਾ ਜੋ ਖਬਰ ਬਣੀ ਆ। ਚਲੋ ਜੀ, ਫਿਰ ਤੋਂ ਕਹਿੰਦੇ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।